ਦਲਜਿੰਦਰ, ਉਹ ਤੇ ਭੈਣ ਨੂੰ ਸਹਾਰਾ ਦੇਣ ਗਈ ਸੀ ਆਪਣਾ ਵੀ ਚੱਲ 4 ਦਿਨ ਮੈਂ ਉਹਦੇ ਕੱਢ ਆਉਣੀ ਆ, ਤੇ ਇਹ ਥੋੜਾ ਉਹਨੂੰ ਪਤਾ ਵੀ ਮੈਂ ਹੀ ਮੁੱਕ ਕੇ ਘਰ ਆ ਜਾਣਾ ਵਾ। ਅੱਗੇ ਦਿਲਬਾਗ ਨੇ ਵੀ ਵਿਚਾਰੇ ਨੇ ਨਹੀਂ ਉਹਦਾ ਮੂੰਹ ਵੇਖਿਆ, ਚਲੋ ਨਾ ਉਹਨੂੰ ਛੁੱਟੀ ਮਿਲੀ ਆ। ਜੇ ਕਿਤੇ ਚੱਲ ਆ ਜਾਂਦਾ ਤੇ ਉਹ ਵੀ ਚੱਲ ਮਾਂ ਦਾ ਮੂੰਹ ਵੇਖ ਲੈਂਦਾ। ਚੱਲ ਹੁਣ ਭੋਗ ਤੱਕ ਹੀ ਕਿਤੇ ਪਹੁੰਚ ਜੇ ਤਾਂ ਵੀ ਆ ਹੁਣ।
ਮੰਮੀ, ਉਹ ਤੇ ਉੱਥੇ ਨਾ ਰੋਣੋਂ ਨਹੀਂ ਚੁੱਪ ਕਰਦੇ ਹੈਗੇ। ਬਸ ਇਹੋ ਹੀ ਕਹੀ ਜਾਂਦੇ ਆ।
ਤੇ ਰੋਣਾ
ਵੇਖ ਲੈ ਸੰਦੀਪ, ਆਈ ਵਿਚਾਰੀ ਸੁਖੀ ਸੰਦੀ ਸੀ ਤੇ ਗਈ ਰੋਂਦੀ ਆ। ਉਹਨੂੰ ਕੀ ਪਤਾ ਸੀ ਕਿ ਆਹ ਕੰਮ ਹੋ ਜਾਣਾ ਉੱਥੇ।
ਕਿੰਨਾ ਰੋਣ ਡੇ ਦੀਦੀ ਵਿਚਾਰੇ, ਘਰ ਵੀ ਨਾ ਸੱਸ ਦੇ ਸਿਰ ਤੇ ਛੱਡ ਕੇ ਆ ਜਾਂਦੇ ਸੀ।